ਪਾਣੀ ਵਿੱਚ ਗਿਰਨ ਵਾਲਾ ਕਦੇ ਨਹੀਂ ਡੁੱਬਦਾ, ਡੁੱਬਦਾ ਉਹੀ ਹੈ ਜਿਹਨੂੰ ਪਾਣੀ ਵਿੱਚ ਤੈਰਨਾ ਨਹੀਂ ਆਉਂਦਾ। ਸਾਡੇ ਜ਼ਿੰਦਗੀ ਦੇ ਹਾਲਾਤ ਸਾਨੂੰ ਕਦੇ ਵੀ ਦੁਖੀ ਨਹੀਂ ਕਰ ਸਕਦੇ। ਦੁਖੀ ਅਸੀਂ ਉਦੋਂ ਹੁੰਨੇ ਆ ਜਦੋਂ ਸਾਨੂੰ ਹਾਲਾਤਾਂ ਨਾਲ ਲੜਨਾ ਨਹੀਂ ਆਉਂਦਾ। ਆਓ ਸਾਡੀ ਜ਼ਿੰਦਗੀ ਦੀ Depression ਨੂੰ ਦੂਰ ਕਰਨ ਵਾਲੀ ਅੱਜ ਇਹ ਦੋ ਮਿੰਟ ਦੀ ਕਹਾਣੀ ਨੂੰ ਸੁਣੀਏ। Power of positive thinking. Positive thinking ਦੀ ਕਿੱਡੀ ਵੱਡੀ ਪਾਵਰ ਹੁੰਦੀ ਹੈ। ਇੱਕ ਦੇਸ਼ ਦੇ ਵਿੱਚ ਇੱਕ ਰਾਜਾ ਸੀ। ਉਸ ਰਾਜੇ ਦੇ ਸਰੀਰਕ ਹਾਲਾਤ ਐਸੇ ਸੀ ਵੀ ਇੱਕ ਅੱਖ ਉਹਦੀ ਖਰਾਬ ਸੀ ਤੇ ਉਹਦੀ ਇੱਕ ਲੱਤ ਨਹੀਂ ਸੀ, ਜਿਹਨੂੰ ਵਿਕਲਾਂਗ ਕਹਿ ਦਿੰਦੇ ਹਾਂ ਆਪਾਂ, ਹੈਂਡੀਕੈਪਡ ਕਹਿ ਦਿੰਦੇ। ਪਰ ਉਹ ਰਾਜਾ ਕਦੇ ਵੀ ਆਪਣੇ ਹਾਲਾਤਾਂ ਤੋਂ ਦੁਖੀ ਨਹੀਂ ਹੋਇਆ। ਹਮੇਸ਼ਾ ਹੀ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਸੀ, ਰੱਬਾ ਜੋ ਤੂੰ ਮੈਨੂੰ ਦਿੱਤਾ ਇਹਦਾ ਵੀ ਬੜਾ ਸ਼ੁਕਰ ਹੈ। ਕਦੀ ਵੀ ਉਹ ਇਹ ਨਹੀਂ ਸੀ ਕਹਿੰਦਾ ਮੈਂ ਦੇਖਣ ਨੂੰ ਕਿੱਦਾਂ ਦਾ, ਮੇਰੇ ਹਾਲਾਤ ਕਿੱਦਾਂ ਦੇ ਆ। ਪਰ ਇੱਕ ਦਿਨ ਰੱਬ ਨੇ ਉਹਦੇ ਨਾਲ ਇੱਕ ਐਸੀ ਖੇਡ ਵਰਤਾਈ ਵੀ ਉਹ ਆਪਣੇ ਅਜਾਇਬ ਘਰ ਵਿੱਚ ਗਿਆ ਜਿੱਥੇ ਉਹਦੇ ਪੁਰਾਤਨ ਬਜ਼ੁਰਗਾਂ ਦੀ ਫੋਟੋ ਲੱਗੀ ਹੋਈ ਸੀ। ਜਦੋਂ ਉਹਨੇ ਆਪਣੇ ਦਾਦੇ ਪਰਦਾਦਿਆਂ ਦੀ ਤਸਵੀਰਾਂ ਦੇਖੀਆਂ, ਉਹ ਬੜੇ ਸੋਹਣੇ ਸੀ। ਪਰ ਜਦੋਂ ਉਸ ਰਾਜੇ ਨੇ ਉਹਨਾਂ ਦੀਆਂ ਤਸਵੀਰਾਂ ਵੱਲ ਦੇਖ ਕੇ ਆਪਣੇ ਆਪ ਨੂੰ ਵਾਚਿਆ ਵੀ ਜਾਣਾ ਤੇ ਇੱਕ ਦਿਨ ਮੈਂ ਵੀ ਇਹ ਦੁਨੀਆ ਤੋਂ, ਤੇ ਜਦੋਂ ਮੇਰੀ ਇੱਥੇ ਫੋਟੋ ਲੱਗੇਗੀ ਤੇ ਕਿੱਦਾਂ ਦੀ ਫੋਟੋ ਲੱਗੇਗੀ ਵੀ ਮੇਰੀ ਇੱਕ ਅੱਖ ਨਹੀਂ ਹੈ ਜਾਂ ਮੇਰੀ ਇੱਕ ਲੱਤ ਨਹੀਂ ਹੈ, ਮੈਂ ਕਿੱਦਾਂ ਦਾ ਬਦਸੂਰਤ ਲੱਗਾਂਗਾ। ਪਰ ਉਹਨੇ ਕਿਹਾ ਨਹੀਂ, ਇਸ ਦੇ ਨਾਲ ਵੀ ਮੈਨੂੰ ਲੜਨਾ ਚਾਹੀਦਾ। ਉਹਨੇ ਸਾਰੇ ਪੇਂਟਰਾਂ ਨੂੰ ਬੁਲਾਇਆ, ਵਧੀਆ ਵਧੀਆ ਦੁਨੀਆ ਦੇ ਪੇਂਟਰ ਆਏ। ਉਹਨੇ ਕਿਹਾ ਜਿਹੜਾ ਮੇਰੀ ਤਸਵੀਰ ਸੋਹਣੀ ਬਣਾ ਦੇਗਾ ਨਾ, ਮੈਂ ਉਹਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ। ਪਰ ਉੱਥੇ ਸਾਰੇ ਪੇਂਟਰਾਂ ਨੇ ਹੱਥ ਖੜੇ ਕਰ ਦਿੱਤੇ ਵੀ ਜਿਹੜਾ ਦੇਖਣ ਨੂੰ ਹੀ ਸੋਹਣਾ ਨਹੀਂ, ਸਭ ਤੋਂ ਵੱਡਾ ਚੈਲੰਜ ਹੈ, ਜਿਹਦੀ ਅੱਖ ਨਹੀਂ, ਜਿਹਦੀ ਲੱਤ ਨਹੀਂ, ਇਹਨੂੰ ਸੋਹਣਾ ਕਿੱਦਾਂ ਬਣਾ ਸਕਦੇ। ਉੱਥੇ ਇੱਕ ਪੇਂਟਰ ਨੇ ਇਸ ਚੈਲੰਜ ਨੂੰ ਕਬੂਲ ਕੀਤਾ। ਜਦੋਂ ਪੇਂਟਿੰਗ ਉਹਨੇ ਬਣਾਈ ਤੇ ਪੇਂਟਿੰਗ ਬਣਾ ਕੇ ਉਹ ਰਾਜ ਦਰਬਾਰ ਵਿੱਚ ਲੈ ਕੇ ਆਇਆ, ਤਾਂ ਐਸੀ ਪੇਂਟਿੰਗ ਸੀ ਵੀ ਸਾਰੇ ਦਰਬਾਰ ਵਿੱਚ ਲੋਕ ਜਿਹੜੇ ਸੀ ਉਹ ਅਸ਼ ਕਰ ਉੱਠੇ, ਹੈਰਾਨ ਹੋ ਗਏ ਵੀ ਇੰਨੀ ਸੁੰਦਰ ਪੇਂਟਿੰਗ। ਰਾਜਾ ਖੁਦ ਵੀ ਆਪਣੀ ਪੇਂਟਿੰਗ ਦੇਖ ਕੇ, ਆਪਣੀ ਤਸਵੀਰ ਦੇਖ ਕੇ ਉਹਨੂੰ ਇੰਨਾ ਖੁਸ਼ ਹੋ ਗਿਆ, ਉਸ ਤੇ ਉਹਨੂੰ ਬੜਾ ਇਨਾਮ ਦਿੱਤਾ ਵੱਡਾ ਉਹਨੇ। ਉਹ ਪੇਂਟਿੰਗ ਕਿੱਦਾਂ ਦੀ ਸੀ? ਹੁਣ ਇੱਕ ਅੱਖ ਨਹੀਂ, ਇੱਕ ਲੱਤ ਨਹੀਂ। ਉਸ ਪੇਂਟਿੰਗ ਦੇ ਵਿੱਚ ਉਹਨੇ ਰਾਜੇ ਦੀ ਫੋਟੋ ਇਸ ਤਰ੍ਹਾਂ ਦੀ ਬਣਾਈ ਵੀ ਰਾਜਾ ਘੋੜੇ ਤੇ ਸਵਾਰ ਆ ਤੇ ਤੀਰ ਅੰਦਾਜ਼ੀ ਕਰ ਰਿਹਾ ਹੈ। ਜਦੋਂ ਤੀਰ ਅੰਦਾਜ਼ੀ ਕਰਦੇ ਤੇ ਇੱਕ ਅੱਖ ਬੰਦ ਹੈ, ਜਿਹੜੀ ਉਹਦੀ ਇੱਕ ਅੱਖ ਨਹੀਂ ਸੀ ਉਹ ਇੱਕ ਅੱਖ ਉਹਦੀ ਆਲਰੇਡੀ ਬੰਦ ਤੇ ਦੂਸਰੀ ਅੱਖ ਨਾਲ ਉਹ ਤੀਰ ਲਾ ਰਿਹਾ ਤੇ ਘੋੜੇ ਤੇ ਸਵਾਰ ਹੈ। ਜਿਹੜੀ ਇੱਕ ਲੱਤ ਨਹੀਂ ਸੀ ਉਹਨੇ ਉਹ ਨਹੀਂ ਦਿਖਾਈ, ਉਹਨੇ ਖੱਬੀ ਲੱਤ ਦਿਖਾਈ। ਜਦੋਂ ਉਹਨੇ ਇਹ ਤਸਵੀਰ ਰਾਜੇ ਦੀ ਪੇਸ਼ ਕੀਤੀ ਤੇ ਸਾਰੇ ਹੀ ਰਾਜ ਸਭਾ ਵਿੱਚ ਉਹਦੀ ਜੈ ਜੈਕਾਰ ਹੋਈ।
ਹੋਰ ਉਹਨੇ ਉਸ ਵੇਲੇ ਦੱਸਿਆ ਵੀ ਇਹ ਮੇਰੇ ਲਈ ਬਹੁਤ ਵੱਡਾ ਚੈਲੰਜ ਸੀ, ਪਰ ਮੈਂ ਰਾਜੇ ਦੀ ਨੈਗੇਟਿਵਿਟੀ ਨਹੀਂ ਦੇਖੀ, ਮੈਂ ਰਾਜੇ ਦੀ ਪੋਜ਼ਿਟਿਵਿਟੀ ਦੇਖੀ ਵੀ ਰਾਜੇ ਕੋਲ ਹੈ ਕੀ ਹੈ। ਇਹ ਨਹੀਂ ਦੇਖਿਆ ਵੀ ਉਹਦੇ ਕੋਲ ਅੱਖ ਨਹੀਂ, ਲੱਤ ਨਹੀਂ, ਮੈਂ ਇਹ ਦੇਖਿਆ ਵੀ ਉਹਦੇ ਕੋਲ ਕਿਹੜੀ ਚੀਜ਼ ਹੈ ਜਿਹੜੀ ਮੈਂ ਸੋਹਣੀ ਬਣਾ ਸਕਦਾ। ਇਸੇ ਤਰ੍ਹਾਂ ਸਾਡੀ ਲਾਈਫ ਦੇ ਵਿੱਚ ਅਗਰ ਇੱਕ ਪੋਜ਼ਿਟਿਵ ਡੋਜ਼ ਅਸੀਂ ਰੋਜ਼ ਆਪਣੇ ਆਪ ਨੂੰ ਦਈਏ, ਸਾਡੀ ਜ਼ਿੰਦਗੀ ਦੇ ਵਿੱਚੋਂ Depression ਮੁੱਕ ਜਾਏਗਾ, ਸਾਡੀ ਜ਼ਿੰਦਗੀ ਦੇ ਵਿੱਚੋਂ ਚਿੰਤਾ ਮੁੱਕ ਜਾਏਗੀ। ਬਜਾਏ ਕਿ ਇਹ ਦੇਖੀਏ ਵੀ ਰੱਬ ਨੇ ਸਾਨੂੰ ਕੀ ਨਹੀਂ ਦਿੱਤਾ, ਜਦੋਂ ਆਪਾਂ ਇਹ ਦੇਖਾਂਗੇ ਸਾਡੇ ਕੋਲ ਕੀ ਹੈ, ਉਹ ਸਾਡੀ ਪਾਵਰ ਬਣ ਜਾਏਗੀ। ਸੋ ਇਸ ਗੱਲ ਨੂੰ ਆਪਣੇ ਅੰਦਰ ਵਸਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।